ਨਾਬਾਦੀ ਸਖਤ ਸੁਰੱਖਿਆ ਜ਼ਿਲ੍ਹਾ ਜੇਲ੍ਹ ਵਿੱਚ 25 ਜੂਨ ਨੂੰ ਵਿਜੀਲੈਂਸ ਵੱਲੋਂ ਵਿਕਰਮ ਸਿੰਘ ਮਝੇਠਿਆ ਨੂੰ ਗ੍ਰਿਫਤਾਰ ਕਰਨ ਉਪਰੰਤ ਜੇਲ੍ਹ ਵਿੱਚ ਨਜ਼ਰਬੰਦ ਕੀਤਾ ਗਿਆ ਸੀ। ਉੱਥੇ ਰਖੜੀ ਦੇ ਤਿਉਹਾਰ ਤੇ ਹਰਸਿਮਰਤ ਕੌਰ ਬਾਦਲ ਮੈਂਬਰ ਪਾਰਲੀਮੈਂਟ ਆਪਣੇ ਭਰਾ ਵਿਕਰਮ ਮਝੇਠਿਆ ਨੂੰ ਰਖੜੀ ਬੰਨਣ ਲਈ ਪਹੁੰਚੇ ਜਿੱਥੇ ਉਹਨਾਂ ਨੂੰ ਮੇਨ ਗੇਟ ਦੇ ਬਾਹਰ ਅੱਧੇ ਘੰਟੇ ਦੇ ਕਰੀਬ ਇੰਤਜ਼ਾਰ ਕਰਨਾ ਪਿਆ। ਇਸ ਉਪਰੰਤ ਉਹ ਆਪ ਹੀ ਗੱਡੀ ਤੋਂ ਉਤਰ ਕੇ ਪੈਦਲ ਜੇਲ੍ਹ ਵਿੱਚ ਦਾਖਲ ਹੋ ਗਏ। ਸਾਹਮਣੇ ਤੁਸੀਂ ਇੱਥੇ ਸੀ ਜਦ ਮੈਂ ਇੱਥੇ ਪਹੁੰਚੀਆ ਤੇ ਇਹਨਾਂ ਨੇ ਗੇਟ ਖੋਲਣ ਤੋਂ ਇਨਕਾਰ ਕੀਤਾ ਮੇਰੀ ਗੱਡੀਆਂ ਜਾਣ ਨਹੀਂ ਦੇ ਰਹੇ ਸੀਗੇ ਹਾਲਾਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਹ ਦક્ષાਬੰਧਨ ਦੇ ਤਿਉਹਾਰ 'ਚ ਹਰੇਕ ਭੈਣ ਨੂੰ ਆਪਦੇ ਭਰਾ ਨੂੰ ਜਾਣੂ ਮਿਲਣ ਦਾ ਇਹ ਜੇਲ ਮੈਨੂਅਲ 'ਚ ਵੀ ਲਿਖਿਆ ਹੈਗਾ ਹੱਕ ਹੈਗਾ ਰਾਈਟ ਹੈਗਾ ਰਾਈਟ ਤਾਂ ਇਹ ਵੀ ਹੈਗਾ ਕਿ ਜਿਹੜਾ ਵੀ ਕੈਦੀ ਅੰਦਰ ਹੈ ਉਹ ਆਪਣੇ ਪਰਿਵਾਰ ਨੂੰ ਮਿਲ ਸਕਦੇ ਨੇ ਹਫਤੇ 'ਚ ਹਰ ਹਫਤੇ ਵੀ ਮਿਲ ਸਕਦੇ ਨੇ ਤਿੰਨ ਚਾਰ ਵਾਰੀ ਵੀ ਮਿਲ ਸਕਦੇ ਨੇ ਲੇਕਿਨ ਸਵਾ ਲੀਨੇ ਤੋਂ ਪਰਵਾਰ ਦਾ ਹਿੱਸਾ ਹੋਣ ਦੇ ਨਾਤੇ ਸੁबीर ਜੀ ਹੋਣ ਮੈਂ ਹਵਾ ਮੇਰੇ ਪਿਤਾ ਜੀ ਹੋਣ ਭਰਾ ਹੋ ਜਿਨੇ ਨੇ ਵੀ ਮੰਗੇ ਹੈਗਾ ਕਿ ਸਾਨੂੰ ਪਰਮਿਸ਼ਨ ਦਿੱਤੀ ਜਾਏ ਸਾਨੂੰ ਸਿੱਧੇ ਮੂਹਰ ਬਿਲਕੁਲ ਕੋਰਾ ਜਵਾਬ ਦੇ ਕੇ ਇਨਕਾਰ ਕੀਤਾ ਗਿਆ ਇਹਦੇ ਇਸ਼ਾਰੇ ਤੇ ਹੋ ਰਹੀ ਜੀ ਇਹ ਸਭ ਕੁਝ ਇਹ ਭਗਵੰਤਬਾਨ ਤੇ ਕੇਜਰੀਵਾਲ ਦੇ ਇਸ਼ਾਰੇ ਚ ਹੋ ਰਿਹਾ ਕਿਹਦੇ ਇਸ਼ਾਰੇ ਚ ਹੋ ਰਿਹਾ ਹੈ ਕਿਉਂ ਕਿਉਂਕਿ ਰੋਜ਼ ਇਹਨਾਂ ਦੀ ਕਰਤੂਤਾ ਨੂੰ 익ਸਪੋਜ਼ ਕਰਦਾ ਹੈ ਹੋਰ ਵਿਕਰਮ ਦੇ ਇਲਾਵਾ ਬੋਲਦਾ ਕੌਣ ਸੀ ਲੋਕਾਂ ਦੇ ਮੁੱਦੇ ਚੱਕਦਾ ਕੌਣ ਸੀ ਜਿਹੜਾ ਸ਼ਰੇਆਮ ਲੁੱਟ ਪੰਜਾਬ ਦੀ ਹੋ ਰਹੀ ਹੈ ਇਹਨਾਂ ਨੂੰ ਬੇਨਕਾਬ ਕੌਣ ਕਰਦਾ ਸੀ ਵਿਕਰਮ ਕਰਦਾ ਸੀ ਇਹ ਮੁਲਾਕਾਤ ਹੋਈ ਮੁਲਾਕਾਤ ਦੇ ਵਿੱਚ ਕੀ ਗੱਲ ਹੋਈ ਤੁਹਾਨੂੰ ਲੱਗ ਕਿਸ ਤਰ੍ਹਾਂ ਉਹਨਾਂ ਦਾ ਹਾਲਚਲ ਪੁੱਛਿਆ ਪਿਛਲੇ ਕਾਫੀ ਲੰਬੇ ਸਮੇਂ ਦਰ ਬਾਅਦ ਕਿਉਂਕਿ ਤਾਂ ਪਹਿਲੀ ਵਾਰ ਹੀ ਮਿਲਣ ਦਾ ਮੌਕਾ ਮਿਲਿਆ ਤਾਂ ਬਹੁਤ ਸਾਰੇ ਮੇਰੇ ਮਾਤਾ ਜੀ ਜਿਹੜੇ ਬੈੱਡ ਤੋਂ ਉੱਠ ਨਹੀਂ ਸਕਦੇ ਉਹ ਵੀ ਬੜੇ ਵਿਚਾਰੇ ਘਬਰਾਏ ਹੋਏ ਸੀ ਕਿ ਕਾਰਨ ਕੀ ਹੈ ਭਾਵੇਂ ਇਹਨਾਂ ਨੂੰ ਜਿਆਦਾ ਲੈ ਕੇ ਜਾਂਦੇ ਨੇ ਮਹਾਲੀ ਕੋਰਟ ਅਦਾਲਤਾਂ 'ਚ ਵੀ ਤੁਸੀਂ ਦੇਖਿਆ ਕਿਸ ਤਰੀਕੇ ਦੇ ਨਾਲ ਗੱਡੀਆਂ 'ਚ ਵੀ ਪਰਦੇ ਲਾ ਕੇ ਤੇ ਇਹ ਕਰਕੇ ਕਿ ਜਿਵੇਂ ਪਤਾ ਨਹੀਂ ਕਿਹੜਾ ਖੂਫੀਆ ਗੈਂਗਸਟਰ ਆ ਰਿਹਾ ਗੈਂਗਸਟਰ ਜਿਹੜੇ ਖੂਫੀਆ ਨੇ ਉਹ ਤਾਂ ਜੇਲਾ ਦੇ ਵਿੱਚੋਂ ਬੈਕ ਇੰਟਰਵਿਊ ਬੰਦੇ ਨੇ ਜਿਹੜਾ ਇਹਨਾਂ ਦੇ ਮੰਤਰੀ ਹੈਗੇ ਉਹਨਾਂ ਨੂੰ ਹਸਪੀਟਲ 'ਚ ਭਰਤੀ ਕਰਕੇ ਉਹ ਤਾਂ ਆਪਣੇ ਕਾਰੋਬਾਰ ਵੀ ਚਲਾ ਰਹੇ ਨੇ ਤੇ ਨਸ਼ਿਆਂ ਦੀ ਗੱਲ ਕਰਦੇ ਨੇ ਪਰਚਾ ḍe da ਕਰਦੇ ਨੇ ਤੇ ਕੱਲ ਜਿਹੜਾ ਫਰੀਦਕੋਟ ਦੇ ਅੱਜ ਦੀ ਖਬਰ ਕੀ ਹੈ ਫਰੀਦਕੋਟ ਦੇ ਐਮ.ਐਲ.ਏ ਦਾ ਪਿਆ ਪਿਆ ਜਿਹਦੇ ਗੱਡੀ ਤੋਂ ਰੈਡ ਹੰਡਰਡ 350 ਗ੍ਰਾਮ ਨਸ਼ੇ ਹੀਰੋਇਨ ਦਾ ਫੜਿਆ ਗਿਆ ਤੋਲਣ ਵਾਲੀ ਮਸ਼ੀਨ ਉਹਦੇ ਨਾਲ ਫੜੀ ਗਈ ਗੱਡੀ ਖੁਦ ਚਲਾ ਰਿਆ ਸੀਗਾ ਉਹਦੇ ਉੱਤੇ ਪਰਚਾ ਪੁਲਿਸ ਨੇ ਕੱਲ ਕੈਂਸਲ ਕਰਤਾ ਕਿ ਜੀ ਸਾਇ ਇਸ ਬੰਦੇ ਨੂੰ ਪਤਾ ਹੀ ਨਹੀਂ ਸੀ ਉਹਦੇ ਗੱਡੀ 'ਚ ਨਸ਼ੇ ਹੈ ਤੋ ਜਿਹੜੇ ਇਹਨਾਂ ਦੇ ਐਮ.ਐਲ.ਏ ਦੇਚ ਰਹੇ ਨੇ ਇਹ ਸਰਕਾਰ ਖੁਦ ਵੇਚੀ ਹੈ ਭਗਵੰਤ ਸਿੰਘ ਕੇਜਰੀਵਾਲ ਜਿਹੜੇ ਕਹਿੰਦੇ ਸੀ ਸਾਨੂੰ ਪਤਾ ਹੈ ਪੰਜਾਬ ਤੇ ਨਸ਼ਾ ਕਿੱਥੇ ਬੰਦਦਾ ਹੈ ਕੌਣ ਵੇਚਦਾ ਹੈਗਾ ਤੇ ਬੰਦਵਾਇਆ ਤੇ 4 ਸਾਲ ਤਾਈਂ ਬੰਦ ਕਿਉਂ ਨਹੀਂ ਕੀਤਾ ਅੱਜ ਵਿਕਰਮ ਨੂੰ ਬੰਦ ਕਰਤਾ ਹੈ ਕਿਹੜਾ ਨਸ਼ਾ ਬੰਦ ਹੋ ਗਿਆ ਗੱਲ ਸਾਰੀ ਹੈ ਕਿ ਬੁਖਲਾਈ ਹੋਈ ਸਰਕਾਰ ਹੈਗੀ ਲੋਕਾਂ ਦਾ ਧਿਆਨ ਪਟਕਾਉਣਾ ਚਾਹਦੀ ਹੈ ਜਿਹੜੇ ਝੂਠ ਮਾਰ ਕੇ ਇਹਨੇ ਸਰਕਾਰਾਂ ਬਣਾਈ ਹਰ ਔਰਤ ਦੇ ਨਾਲ ਝੂਠ ਮਾਰਾ ਹਜ਼ਾਰ ਰੁਪਏ ਦਾ ਹਰ ਨੌਜਵਾਨ ਦੇ ਨਾਲ ਧੋਖਾ ਕੀਤਾ ਰੰਗੜਾ ਪੰਜਾਬ 'ਚ ਨੌਕਰੀਆਂ ਵਰੇ ਤੇ ਕਿਸਾਨਾਂ ਦੇ ਨਾਲ ਤਾਂ ਜੋ ਕੀਤਾ ਹੈ ਮੁਆਵਜ਼ਾ ਤਾਂ ਕੀ ਦੇਣਾ ਐਮਐਸਪੀ ਕੀ ਦੇਣਾ ਹੁਣ ਉਹਨਾਂ ਦੀ ਜ਼ਮੀਨਾਂ ਹੜਪਨ ਚ ਆ ਗਏ ਨੇ ਸੋ ਇਹ ਹਰ ਪੱਖੋਂ ਫੇਲ ਸਰਕਾਰ ਨੇ ਲੋਕਾਂ ਦਾ ਧਿਆਨ ਪਟਕਾਉਣ ਵਾਸਤੇ ਆ ਨਸ਼ੇ ਨਸ਼ੇ ਕਰਕੇ ਕਾਂਗਰਸ ਨੇ ਵੀ ਇਹਨੂੰ ਫੜ ਕੇ ਅੰਦਰ ਕੀਤਾ ਸੀ ਨਸ਼ੇ ਵੱਧ ਗਏ ਕਿਉਂਕਿ ਖੁਦ ਬੇਚਦੇ ਸੀਗੇ ਅੱਜ ਇਹ ਨਸ਼ੇ ਨਸ਼ੇ ਕਰਕੇ ਇਹਨੂੰ ਅੰਦਰ ਬੰਦ ਕੀਤਾ ਤਾਂ ਕੇਸ ਕੀ ਡੀਏ ਦਾ ਕੇਸ ਤੇ ਡੀਏ ਦਾ ਕੀ ਅੱਜ ਤਾਈ ਚਲਾਨ ਪੇਸ਼ ਨਹੀਂ ਹੁਣ ਨਵਾਂ ਪਰਚਾ ਪਤਾ ਕਿ ਤੁਸੀਂ ਸਾਰਿਆਂ ਨੇ ਦੇਖਿਆ ਕਿ ਜਦ ਧੱਕੇ ਦੇ ਨਾਲ ਇੱਕ ਲੇਡੀ ਐਮਐਲਏ ਦੇ ਘਰ 'ਚ ਆ ਗਏ ਅੰਦਰ ਵੜ ਗਏ ਤਾਂ ਤੁਸੀਂ ਸਾਰਿਆਂ ਦੇ ਤੁਸੀਂ ਸਾਰੇ ਵਿਕਰਮ ਨੇ ਕਿਨੂੰ ਰੋਕਣ ਦੀ ਕੋਸ਼ਿਸ਼ ਕੀਤੀ ਪਰਚਾ ਦੇਤਾ ਕਿ ਅਬਸਟਰਕਸ਼ਨ ਆਫ ਆਫਸਰ ਨੂੰ ਆਪਣਾ ਕੰਮ ਕਰਨਾ ਤੋਂ ਅਬਸਟਰਕਟ ਕੀਤਾ ਤੁਹਾਡੇ ਅੱਖਾਂ ਦੇ ਸਾਹਮਣੇ ਸੋ ਝੂਠੇ ਪਰਚੇ ਹੋ ਰਹੇ ਨੇ ਪਰਚਾ ਤਾਂ ਹੋਣਾ ਚਾਹੀਦਾ ਹੈ ਕਿ ਜਿਹੜੇ ਇੱਕ ਐਮਐਲਏ ਦੇ ਘਰ 'ਚੇ ਉਹ ਵੀ ਅਲਮਾਰੀਆਂ 'ਚੋਂ ਜਾ ਕੇ ਫਿਰੋਲਾ ਫਰੂਲੀ ਕਰਕੇ ਉਹਦੇ ਕੱਪੜਿਆਂ ਦੀ ਪਰਸਨਲ ਚੀਜ਼ਾਂ ਇਹ ਕਿਹੜਾ ਕਾਨੂੰਨ ਅਲਾਉ ਕਰਦਾ ਹੈ ਪਰਚਾ ਤੇ ਪਰਚਾ ਇਹਦੇ 'ਚ ਹੋਣਾ ਚਾਹੀਦਾ ਲੇਕਿਨ ਫਾਲਤੂ ਦੇ ਪਰਚੇ ਲਾਈ ਚੱਲ ਮੈਂ ਤਾਂ ਭਗਵੰਤ ਮਾਨਾ ਤੈਨੂੰ ਇੰਨਾ ਹੀ ਕਹਿਨੀ ਆਂ ਆਂਦਾ ਰੱਖ ਲੈ ਤੂੰ ਮਹੀਨਾ ਪਰ ਰੱਖ ਲਿਆ ਹੈਗਾ ਹੁਣ ਕੱਲ ਅਦਾਲਤ 'ਚ ਤੁਹਾਡੇ ਆਪ ਦੇ ਵਕੀਲ ਨੇ ਕਿਹਾ ਸੀ 6 ਮਹੀਨੇ ਨਹੀਂ ਛੱਡਾਂਗੇ 6 ਮਹੀਨੇ ਤੋਂ ਨਵੇਂ ਪਰਚੇ ਕਰੀ ਚੱਲ ਜਿਸ ਦਿਨ ਬਾਹਰ ਨਿਕਲੂਗਾ ਤੇਰੀ ਖੈਰ ਨਹੀਂ ਕਿਉਂਕਿ ਇਹ ਕਦ ਬੈਂਕਰੂਗਾ ਤੁਹਾਡੇ ਤੇ ਤੁਹਾਨੂੰ ਮੂੰਹ ਲਗਾਉਣ ਦੀ ਜਗ੍ਹਾ ਨਹੀਂ ਹੋਗੀ ਤੇ ਮੈਂ ਆ ਵੀ ਕਹਿ ਸਕਦੀ ਆ ਕਿ ਉਹ ਉਲਟੀ ਗਿਣਤੀ ਤੋਂ ਸ਼ੁਰੂ ਹੋ ਗਈ 4 ਸਾਲ ਨਿਕਲ ਗਏ ਪੂਰੀ ਤੁਹਾਡੀ ਰਹਿ ਗਈ ਹੈ ਜਿੰਨਾ ਵਿਕਰਮਜੀਠੇ ਅੰਦਰ ਰਹਿ ਕੇ ਕੰਮ ਕਰਦਾ ਹੈ ਜੀ ਪਰਮਾਤਮਾ ਦੀ ਕਿਰਪਾ ਨਾਲ ਪੂਰੀ ਚੜ੍ਹਦੀ ਕਲਾ ਚ ਰਹੇਗਾ 3 4 5 ਘੰਟੇ ਰੋਜ਼ ਨਿਤਨੇਮ ਕਰਦਾ ਹੈਗਾ ਤੇ ਬਿਲਕੁਲ ਚਿਹਰਾ ਦਮਕ ਰਿਹਾ ਚੜਦੀ ਕਲਾ 'ਚ ਹੈਗਾ ਤੇ ਅੱਜ ਭੈਣ ਨੇ ਉਹਨੂੰ ਰਖੜੀ ਬੰਨ ਕੇ ਮੈਂ ਉਥੇ ਗੁਰੂ ਸਾਹਿਬ ਦੇ ਵਾਸਤੇ ਗੁਰੂ ਸਾਹਿਬ ਦੇ ਚਰਨਾਂ 'ਚ ਉਹਦੇ ਲਈ ਅਰਦਾਸ ਕੀਤੀ ਕਿ ਮੇਰਾ ਭਰਾ ਹਮੇਸ਼ਾ ਚੜਦੀ ਕਲਾ 'ਚ ਰਹੇ ਤੇ ਸੱਚ ਦੀ ਜਿੱਤ ਹੋਏ ਤੇ ਇਸ ਬੇਈਮਾਨ ਸਰਕਾਰ ਦੀ ਨਲੈਕੀਆਂ ਨੂੰ ਝੂਠ ਨੂੰ ਧੋਕੇ ਨੂੰ ਐ ਹੀ ਬੇਬਾਕੀ ਦੇ ਨਾਲ ਬਦਲਾਖੋਰੀ ਨੂੰ ਪੰਜਾਬ ਦੇ ਲੋਕ ਕਿਸ ਤਰ੍ਹਾਂ ਦੇਖਣਗੇ ਜਿਸ ਤਰ੍ਹਾਂ ਬਦਲਾਖੋਰੀ ਦੀ ਨੀਤੀ ਲੋਕਾਂ ਨਾਲ ਵਾਅਦੇ ਪੂਰੇ ਨਹੀਂ ਕੀਤੇ ਲੇਕਿਨ ਬਦਲਾਖੋਰੀ ਜ਼ਰੂਰ ਨੇ ਦੇਖੋ ਬਦਲਾਖੋਰੀ ਤਾਂ ਜਿਹੜਾ ਇਹ ਦੇਖੂਗਾ ਜਿਹੜੇ ਝੂਠ ਮਾਰ ਕੇ ਇਹਨੇ ਸਰਕਾਰ ਬਣਾਈ ਤੇ ਅੱਜ 65000 एकड़ ਪੰਜਾਬ ਦੀ ਸੋਨੇ ਵਰਗੀ ਧਰਤੀ ਕਿਸਾਨਾਂ ਦੀ ਜੱਦੀ ਪੁਸ਼ਤੀ ਜ਼ਾਇਦਾ ਜਿਦੇ ਵਿੱਚ ਉਹਨਾਂ ਦੇ ਬੱਚੇ ਪਾਲਦੇ ਨੇ ਉਹ ਜ਼ਮੀਨ ਨੂੰ ਕਿਸਾਨਾਂ ਤੋਂ ਮਜ਼ਦੂਰਾਂ ਤੋਂ ਹੜਪ ਕੇ ਪ੍ਰਾਈਵੇਟ ਲੋਕਾਂ ਨੂੰ ਦੇ ਕੇ ਆਪ ਦੀ ਜੇਪ ਪਰਣ ਵਾਸਤੇ 35000 ਕਰੋੜ ਇਕੱਠੇ ਕਰਕੇ ਇਹਨਾਂ ਨੇ ਜਿਹੜਾ ਵੱਡਾ ਲੈਂਡ ਗ੍ਰੈਬਿੰਗ ਦਾ ਸਕੈਮ ਬਣਾਇਆ ਹੈਗਾ ਸਭ ਤੋਂ ਵੱਡੀ ਚਿੰਤਾ ਦੀ ਗੱਲ ਪੰਜਾਬ ਵਾਸਤੇ ਆ ਇਹ ਤਾਂ ਚਿੰਤਾ ਪਹਿਲੇ ਸੀ ਕਿ 2 ਲੱਖ ਕਰੋੜ ਤੋਂ 4 ਲੱਖ ਕਰੋੜ ਦਾ ਕਰਜ਼ਾ ਛਾੜਤਾ ਅੱਜ ਸਾਡੇ ਪੰਜਾਬ 'ਚ ਡਵੈਲਪਮੈਂਟ ਨਾਮ ਦੀ ਕੋਈ ਚੀਜ਼ ਨਹੀਂ ਪਿਛਲੇ ਸਾਲ ਲੇਕਿਨ ਹੋਮ ਜਿਹੜਾ ਕਿਸਾਨਾਂ ਦੀ ਜ਼ਮੀਨ ਖੋਕੇ ਪੰਜਾਬ ਦਾ ਭਵਿੱਖ ਕੀ ਅੱਜ ਸਾਡੀ ਫੂਡ ਸਿਕਿਉਰਿਟੀ ਦੇ ਉੱਤੇ ਸਵਾਲੀਆ ਨਿਸ਼ਾਨ ਉੱਠੂਗਾ ਕਿਉਂਕਿ ਪੰਜਾਬ ਦੇਸ਼ ਦਾ ਢਿੱਡ ਪਰਦਾ ਹੈ 65000 ਸੋਨੇ ਵਰਗੀ ਜ਼ਮੀਨ ਜੇ ਇਹਨਾਂ ਨੇ ਬਿਲਡਰਾਂ ਨੂੰ ਦੇ ਦਿੱਤੀ ਤਾਂ ਢਿੱਡ ਦਾ ਆਪਣਾ ਢਿੱਡ ਵੀ ਜਾਊਗਾ ਤੇ ਦੇਸ਼ ਦਾ ਵੀ ਢਿੱਡ ਭਰੂਗਾ ਕੌਣ ਸਭ ਬਹੁਤ ਵੱਡੀ ਚੀਜ਼ ਹੈ ਪਰਚੇ ਕੀ ਹੋ ਜੇ ਤੇ ਇਹਦੇ ਨਾਲ ਸਾਫ਼ ਹੈਗਾ ਕੀ ਇਹਨਾਂ ਦੇ ਕੋਲ ਕੋਈ ਮੁੱਦਾ ਨਹੀਂ ਹੈਗਾ ਕੋਈ ਇਹਨਾਂ ਨੂੰ ਸਬੂਤ ਨਹੀਂ ਮਿਲ ਰਿਹਾ ਕਿਉਂਕਿ ਹੈ ਹੀ ਨਹੀਂ ਕੁਝ ਤਾਂ ਮਿਲੂਗਾ ਵੀ ਨਹੀਂ ਇਸਨਿਹਾਂ ਵਿਕਰਮਜੀਠਿਆ ਵੱਲੋਂ ਅੰਦਰੋਂ ਤੁਹਾਨੂੰ ਇਹ ਦਿੱਤਾ ਉਹ ਕੋਈ ਵਿਕਰਮਜੀਠਿਆ ਨੇ ਸਿਰਫ ਆਪਣੇ ਸਮਰਥਕਾਂ ਨੂੰ ਕਿਹਾ ਕਿ ਮੈਂ ਚੜ੍ਹਦੀ ਕਲਾ ਚਿਆ ਤੇ ਜਿਸ ਦਿਨ ਮੈਂ ਬਾਹਰ ਆ ਗਿਆ ਭਗਵੰਤ ਸਭਾਨ ਨੂੰ ਤਾਂ ਉਹਦੇ ਉਸ ਦਿਨ ਦੇ ਸੁਪਨੇ ਆਨੇ ਚਾਹੀਦੇ ਨੇ ਕਿਉਂਕਿ ਉਹ ਉਹ ਬੇਨਕਾਬ ਕਰਕੇ ਲੋਕਾਂ ਦੇ ਮੁੱਦੇ ਜਿਹੜੇ ਨੇ ਸੋਚਦਾ ਕਿ ਮੈਂ ਪਰਦਾ ਧਾਕੇ ਧਿਆਨ ਭਟਕਾ ਕੇ ਮੈਂ ਆ ਕੁਝ ਕਰ ਲਾਂਗਾ ਆਪਣੀ ਕੁਰਸੀ ਦੇ ਖਾਤਰ ਜਿੰਨੇ ਵੱਡੀ ਬਹੁਮਤ ਦੇ ਨਾਲ ਵਿਸ਼ਵਾਸ ਦੇ ਨਾਲ ਲੋਕਾਂ ਨੇ ਇਹਨੂੰ ਲੈ ਕੇ ਆਏ ਸੀ ਉਹਨਾਂ ਵੱਡਾ ਵਿਸ਼ਵਾਸ ਘਾਟੇ ਨੇ ਲੋਕਾਂ ਨਾਲ ਕੀਤਾ ਇੱਕ ਏਕੜ ਵਾਲਾ ਰਹੀ ਇਹਨਾਂ ਨੇ ਇੱਕ ਏਕੜ ਵਾਲਾ ਟਿਕਾ ਤਾਂ ਨਿਕਲਣ ਗਿਆ ਦੀ ਲੋਕੀ ਘਟਣਗੇ ਇਹ ਤੁਸੀਂ ਦੇਖ ਲਓ ਦਿਨ ਦੂਰ ਨਹੀਂ ਜਸਤੇ ਮੋਟਾ ਹੋਣ ਗਿਆ ਨਾ ਇਹ ਝਾੜੂ ਨੂੰ ਜਿਹਨੂੰ ਕੀਤਾ ਇਹ ਝਾੜੂ ਲੋਕੀ ਤਿਆਰ ਬਾ ਤਿਆਰ ਬੈਠੇ ਨੇ ਗਿੱਟਾ ਚ ਇਹ ਇਧਰ ਲੱਗਣਗੇ ਕਿ ਇਹਨਾਂ ਨੂੰ ਪਤਾ ਨਹੀਂ ਲੱਗੋ ਅਸੀਂ ਭੱਜੀਏ ਕਿੱਥੇ ਕੇਜਰੀਵਾਲ ਹੋਏ ਭਗਵੰਤਮਾਨ ਹੋਏ ਤੇ ਇਹਨਾਂ ਦੇ ਬਾਣੇ ਹੋਣ ਇਹ ਨਜ਼ਰ ਨਹੀਂ ਆਣਗੇ ਪੰਜਾਬ ਦੇ ਸਵਾਦਾਂ ਦਾ ਲਗਾਤਾਰ ਕਹਿ ਰਹੇ ਨੇ ਮੁੱਛ ਦਾ ਬੜੇ ਗੱਲ ਕਰਦੇ ਰਹੇ। ਦੇਖੋ ਵਿਕਰਮ ਦੀ ਮੁੱਛਾ ਤੋਂ ਹੀ ਡਰਿਆ ਹੋਇਆ। ਇੱਕ ਭੈਣ ਦੀ ਇੱਕ ਭਾਗੇ ਦੀ ਰਖੜੀ ਦੇ ਨਾਲ ਡਰਿਆ ਕਿ ਮੈਨੂੰ ਇੱਥੇ ਗੇਟ ਬੰਦ ਕੀਤਾ। ਹਾਂ 250 ਬੀਬੀਆਂ ਅੰਦਰ ਗਈਆਂ ਮੈਨੂੰ ਕਹਿੰਦੇ ਰੁਕ ਜਾਓ ਗੱਡੀਆਂ ਰੋਕਤੀਆਂ। ਮੈਂ ਕਿਹਾ ਮੈਂ ਵੀ ਇੱਥੇ ਖੜੀ ਹਾਂ। ਅੱਜ ਰੋਕ ਕੇ ਦਿਖਾਓ। ਅੱਜ ਮੇਰਾ ਹੱਕ ਬੰਦਾ ਹੈ। ਸਵਾ ਮਹੀਨਾ ਮੈਂ ਕੁਝ ਬੋਲੀ ਨਹੀਂ। ਤੁਹਾਡੇ ਤੋਂ ਮੰਗ ਕਰਦੀ ਰਹੀ। ਅੱਜ ਹਰੇਕ ਦਾ ਹੱਕ ਹੈ। ਮੈਂ ਵੀ ਖੜੀ ਹਾਂ। ਹੱਲਵਾਂ ਗੀ ਇੱਥੇ ਜਦੋਂ ਤਾਈ ਮੈਨੂੰ ਪਰਮਿਸ਼ਨ ਮਿਲਦੀ ਨਹੀਂ ਫੇਰ ਭੱਜ ਕੇ ਗੇਟ ਕੋਲਿਆ ਇਹਨਾਂ ਨੇ ਰਾਜੇ ਜੀ ਉਮੀਦ ਹੈ ਕਿ ਕੋਰਟ ਦੇ ਸਰਮਾਇਆ ਸੋਮਰ ਸਿੰਘ ਜੀ ਅਕੇ ਨਹੀਂ ਉੱਥੇ ਤਾਂ ਇਹਨਾਂ ਦਾ ਵਕੀਲ ਖੁਦ ਬੋਲ ਕੇ ਅਸੀਂ 6 ਮਹੀਨੇ ਬਾਹਰ ਨਹੀਂ ਆਉਂਦੇ ਨਾ ਮਤਲਬ ਇੱਕ ਦੇ ਬਾਅਦ ਇੱਕ ਝੂਠਾ ਪਰਚਾ ਕਰੀ ਜਾਣਾ ਕੱਲ ਹੋਵੇ ਨਿਆਣੇ ਚੇ ਕਰਦਾਨੀ ਉਹਦੇ ਘਰ ਵਾਲੀ ਦੇ ਉੱਤੇ ਕਰਦਾਨਗੇ ਚਾਰ ਹੋਰ ਝੂਠੇ ਉਹਦੇ ਉੱਤੇ ਲਾ ਦੇਣਗੇ ਲੇਕਿਨ ਅਦਾਲਤ ਚੇ ਤਾਂ ਸਾਤੂ ਜੀ ਸੱਚ ਦੀ ਜਿੱਤ ਹੁੰਦੀ ਹੈ ਨਾ ਤਾਂ ਹੀ ਤਾਂ ਅੱਜ ਤਾਈ ਚਾਹ ਚੀਟ ਨਹੀਂ ਪੇਸ਼ ਕਰ ਪਾ ਰਹੇ ਕੱਲ ਨਸ਼ੇ ਦੀ ਕਰਦੇ ਨੇ ਤੇ ਨਸ਼ੇ ਦਾ ਤਾਂ ਪਰਚਾ ਪੇਸ਼ ਨਹੀਂ ਕਰ ਰਹੇ ਸੋ ਫਿਰ ਖੁਕ ਤੋਂ ਇਹਨਾਂ ਦੀ ਆਪ ਨਿਕਲੀ ਹੋਈ ਹੈ ਕਿ ਕਿੰਨਾ ਝੂਠਾ ਹੈ ਇਹਨਾਂ ਦਾ ਸਾਰਾ ਥੈਂਕ ਯੂ ਭਾਜੀ ਥੈਂਕ ਯੂ ਅਦਾ ਲਾਇਸਿੰਗ ਜੀਠਿਆ ਸਾਹਿਬ ਨੂੰ ਨਾ ਤਾਂ ਜੇਲ੍ਹ ਚ ਮਿਲਣ ਪਰ ਫਿਰ ਵੀ ਉਹਨਾਂ ਨੂੰ ਬਹੁਤ ਦੇਰ ਖੜਾਇਆ ਗਿਆ ਉਹਨਾਂ ਨੇ ਇਲਜ਼ਾਮ ਲਾਇਆ ਨੇ ਕਿ ਅੱਜ ਜਿਹੜਾ ਹੱਕ ਸੀ ਤਾਂ ਮੈਂ ਟੱਕੇ ਨਾਲ ਗਈਆਂ ਪਰ ਉਹਨੇ ਮੈਨੂੰ ਗੇੜ ਨਹੀਂ ਖੋਲੇ ਬਿਲਕੁਲ ਜਦੋਂ ਬੀਬਾ ਹਰਸਿੰਦਰ ਕੌਰ ਬਾਦਲ ਜੀ ਅੱਜ ਸਦਾ ਵਿਕਰਮ ਸਿੰਘ ਜੀਠਿਆ ਜੀ ਨੂੰ ਰਖੜੀ ਵਾਲੇ ਤਿਹਾਰ ਦੇ ਦਿਨ ਰਖੜੀ ਬੰਨਣ ਲਈ ਇਹ ਪਿਆਰ ਦਾ ਤਿਹਾਰ ਹੈ ਸਤਕਾਰ ਦਾ ਤਿਹਾਰ ਹੈ ਉਰੇ ਤੇ ਨਾਬੇ ਜਿਲ੍ਹੇ ਕਿ ਪਹੁੰਚਦੇ ਨੇ ਤਾਂ ਉਹਨਾਂ ਨੂੰ ਕਾਫੀ ਦੇਰ ਮੈਂ ਸਮਝਦਾ ਕਿ ਇੱਥੇ ਬਾਹਰ ਰੋਕਿਆ ਜਾਂਦਾ ਕਿਤੇ ਨਾ ਕਿਤੇ ਤਾਰਾਂ ਉੱਪਰ ਤੱਕੜਕਾਈਆਂ ਜਾਂਦੀਆਂ ਕਿ ਮਿਲਣ ਦੇਣਾ ਨਹੀਂ ਮਿਲਣ ਦੇਣਾ ਪਰ ਵਿਪਾ ਹਰਸ਼ਮਿਤ ਔਰ ਬਾਦਲ ਜੀ ਅੱਜ ਇਹ ਧਾਰ ਕੇ ਆਏ ਸੀ ਕਿ ਅੱਜ ਦੇ ਦਿਨ ਹਰ ਜੇਲ੍ਹ ਦੇ ਵਿੱਚ ਹਰ ਭੈਣ ਦਾ ਹੱਕ ਹੈ ਉਹ ਆਪਣੇ ਭਰਾ ਨੂੰ ਜਾ ਕੇ ਮਿਲ ਸਕਦੀ ਹੈ ਤੂੰ ਮੇਰਾ ਵੀ ਹੱਕ ਆ ਮੈਂ ਆਪਣੇ ਭਰਾ ਨੂੰ ਮਿਲ ਸਕਦੀ ਆ ਜੇ ਅੱਜ ਮੈਨੂੰ ਮਿਲਣ ਨਹੀਂ ਦਿੱਤਾ ਜਾਊਗਾ ਤਾਂ ਮੈਂ ਇੱਥੇ ਬਾਹਰ ਸੜਕ ਤੇ ਇੱਥੇ ਜੇਲ੍ਹ ਦੇ ਬਾਹਰ ਧਰਨਾ ਮਾਰ ਕੇ ਬੈਠ ਜਾਣਾ ਸੋ ਉਹਦਾ ਰੋਹ ਦੇਖ ਕੇ ਮੈਂ ਸਮਝਦਾ ਕਿ ਸਰਕਾਰ ਕਿਤੇ ਨਾ ਕਿਤੇ ਤਾਰਾ ਖੜਕੀਆਂ ਤੇ ਕਾਫ ਇਹਨਾਂ ਨੇ ਖੱਦਲਖਾਰ ਕਰਨ ਤੋਂ ਬਾਅਦ ਅੰਦਰ ਗੱਡੀਆਂ ਜਾਣ ਦਿੱਤੀਆਂ ਉਸ ਤੋਂ ਬਾਅਦ ਵੀ ਜਿਵੇਂ ਬਾਹਰ ਆ ਕੇ ਉਹ ਬੀਬਾ ਜੀ ਦੱਸ ਕੇ ਗਏ ਨੇ ਕਿ ਸਦਾ ਵਿਕਰਮ ਸਿੰਘ ਮਜੀਠੀਆ ਜੀ ਨੇ ਸਿਰਫ 10 ਤੋਂ 15 ਮਿੰਟ ਮਸਾ ਮਿਲਣ ਦਿੱਤਾ ਗਿਆ ਬਾਕੀ ਇਹਨਾਂ ਨੇ ਨਾਲ ਦੇ ਕਮਰਿਆਂ 'ਚ ਹੀ ਬਿਠਾ ਕੇ ਬਾਹਰ ਬਿਠਾ ਕੇ ਉੱਤੇ ਟਾਈਮ ਹੀ ਪੂਰਾ ਕੀਤਾ ਸੋ ਮੈਂ ਸਮਝਦਾ ਕਿ ਬੜੀ ਮਾੜੀ ਗੱਲ ਆ ਇਹ ਜੋ ਜੇ ਤਿਹਾਰ ਵਾਲੇ ਦਿਨ ਸਰਕਾਰ ਨੂੰ ਇਹ ਰਾਜਨੀਤੀਆਂ ਨਹੀਂ ਕਰਨੀਆਂ ਚਾਹੀਦੀਆਂ ਕਿਉਂਕਿ ਭੈਣ ਤੇ ਭਰਾ ਦੇ ਇਹ ਸਤਕਾਰ ਤੇ ਪਿਆਰ ਦੇ ਇਹ ਤਿਹਾਰ ਤੇ ਉਦਣ ਵੀ ਸਰਕਾਰ ਰਾਜਨੀਤੀ ਕਰ ਰਹੀ ਹੈ ਜੋ ਬੜੀ ਮੱਧ ਭਾਗੀ ਆ ਕਿਵੇਂ ਦੇਖਦੇ ਹੋ ਮੌਜੂਦਾ ਸਰਕਾਰ ਉਹ ਜਿਵੇਂ ਟੱਕੇ ਸਾਈ ਹੋ ਰਹੀ ਹੈ ਦੇਖੋ ਜਿਵੇਂ ਬੀਬਾ ਜੀ ਨੇ ਆ ਕੇ ਦੱਸਿਆ ਬਾਹਰ ਕੀ ਬਿਕਰਮ ਸਿੰਘ ਮਜੀਠੀਆ ਚੜ੍ਹਦੀ ਕਲਾ ਨੇ ਟੱਕਾ ਹੁੰਦਾ ਰਹਿਣਾ ਇਹ ਹੁੰਦੇ ਰਹੇ ਪਰ ਜਿਹੜੇ ਮੈਂ ਸਮਝਦਾ ਕਿ ਟੱਕਿਆਂ ਦੇ ਨਾਲ ਸੱਚ ਦੀ ਬਾਤ ਚੱਕਣ ਵਾਲੇ ਵਿਅਕਤੀਆਂ ਨੂੰ ਕੋਈ ਫਰਕ ਨਹੀਂ ਪੈਂਦਾ ਉਹ ਚੜ੍ਹਦੀ ਕਲਾ ਸੀ ਦੇਸ਼ ਵੇ ਸਾਰੀਆਂ ਭੈਣਾਂ ਨੂੰ ਸਾਰੇ ਭਰਾਵਾਂ ਨੂੰ ਰੱਖੜੀ ਦੀ ਸ਼ੁਭਕਾਮਨਾ ਫੇਸ ਪੇਸ਼ ਕਰਦਾ ਤੇ ਜਿੱਥੇ ਅੱਜ ਬੀਬਾ ਹਰਸਨ ਕੋ ਬਾਦਲ ਜੀ ਆਪਣੇ ਪ੍ਰਾਸ ਦਾ ਬਿਕਰਮ ਸਿੰਘ ਮਜੀਠੀਆ ਜੀ ਨੂੰ ਜਿਨ੍ਹਾਂ ਨੂੰ ਠੂਠਾ ਪਰਚਾ ਦਰਜ ਕਰਕੇ ਕੀ ਇਹ ਸਰਕਾਰ ਨੇ ਭਗਵੰਤਬਾਹ ਸਰਕਾਰ ਨੇ ਜੇਲ੍ਹ ਚ ਅੰਦਰ ਡੱਕਿਆ ਹੋਇਆ ਕਿਉਂਕਿ ਮੀਡੀਆ ਸਾਹਿਬ ਭਗਵੰਤਬਾਹ ਸਰਕਾਰ ਦੇ ਖਿਲਾਫ ਕੀ ਜੇਲ੍ਹ ਦੇ ਖਿਲਾਫ ਬੋਲਦੇ ਰਹਿੰਦੇ ਨੇ ਉਹਨਾਂ ਦੇ ਔਲ ਖੋਲਦੇ ਨੇ ਉਹਨੂੰ ਘੇੜਦੇ ਨੇ ਸੋ ਅੱਜ ਇੰਨੀ ਰਾਜਨੀਤੀ ਇੰਨੀ ਨਿਮੇ ਪੱਤਰ ਦੀ ਹੋ ਗਈ ਕਿ ਤੁਸੀਂ ਦੇਖਿਆ ਕਿ ਬੀਬਾ ਜੀ ਬਾਹਰ ਗੇਟ ਤੇ ਗੱਡੀਆਂ ਰੋਕੀਆਂ ਨੇ ਉਹ ਲੜਕੇ ਪ੍ਰਸ਼ਾਸਨ ਪੈਦਲ ਧੱਕੇ ਨਾਲ ਪਰੇ ਨੇ ਤਾਂ ਗੇਟ ਖੋਲੇ ਨੇ ਕਿੱਡੀ ਨਿਮੇਦਰ ਜੀ ਰਾਜਨੀਤੀ ਕਰ ਰਹੇ ਨੇ ਅੱਜ ਸਾਰੀਆਂ ਭੈਣਾਂ ਭਰਾ ਰੱਖੇ ਬੰਦ ਵਾਸਤੇ ਆ ਰਹੀਆਂ ਨੇ ਕਿ ਜੇ ਵਿਵਾਦੀ ਆਏ ਨੇ ਆਪਣੇ ਭਰਾ ਦੇ ਖਿਦਮਤ ਨੂੰ ਵਾਸਤੇ ਤਾਂ ਕਿੰਨੀ ਮੰਦਭਾਗੀ ਗੱਲ ਹੈ ਸੋ ਮੈਂ ਸੰਸਦ ਸਰਕਾਰ ਨੂੰ ਭਗਵੰਤ ਮਾਨ ਨੂੰ ਕਹਿ ਰਿਹਾ ਹਾਂ ਸਾਹ ਸੋਚਣਾ ਚਾਹੀਦਾ ਵੀ ਇਹ ਛੋਟੀ ਰਾਂ ਦੀ ਛੱਡ ਕੇ ਪੰਜਾਬ ਨੂੰ ਡਿਵੈਲਪਮੈਂਟਲ ਪਾਸੇ ਲੈ ਕੇ ਜਾਏ ਉਹ ਵਿਵਾਦੀ ਦੱਸ ਰਹੇ ਕਿ ਵਿਜੀਤੇ ਸਾਹਿਬ ਪੂਰੀ ਚੜ੍ਹਦੀ ਕਲਾ ਦੇ ਤੁਸੀਂ ਦੇਖੋਗੇ ਦੁੱਧਾ ਦੁੱਧ ਪਾਣੀ ਦਾ ਪਾਣੀ ਉਹਨਾਂ ਇਨਸਾਫ ਮਿਲਣਾ ਕੋਰਟ ਨੇ ਕੋਰਟ ਚ ਤੇ ਜਿਵੇਂ ਪਹਿਲਾਂ ਵਿਜੀਤੇ ਸਾਹਿਬ ਮੁੱਛਾਂ ਤੋਦਦੇ ਦੇ ਕੇ ਭਗਵੰਤ ਮਾਨ ਸਰਕਾਰ ਘੇੜਦੇ ਸੀ ਅੱਜ ਵੀ ਭਗਵੰਤ ਮਾਨ ਬਾਹਰ ਰੋ ਭਗਵੰਤ ਮਾਨ ਸਰਕਾਰ ਨੂੰ ਘੇੜਨਗੇ ਪੰਜਾਬ ਦੇ ਮੁੱਦਿਆਂ ਤੇ ਲੜਾਈ ਲੜਨਗੇ ਤੇ ਇਸ ਕਰਕੇ ਏ ਅੱਜ ਅੜੀ ਮੰਦਭਾਗੀ ਖਬਰਾਂ ਤੇ ਅਸੀਂ ਦੀ ਨਹਿਦੀ ਕਰਦੇ ਨੂੰ ਲੈ ਕੇ ਕਿ ਜਦੋਂ ਹਰ ਪੈਣ ਦਾ ਅੱਜ ਜਿਹੜਾ ਪਵਿੱਤਰ ਥਿਆਰ ਆ ਹਰ ਪੈਣ ਆਪਣੇ ਵੀਰ ਗੁਰ ਪਹੁੰਚਦੀ ਆ ਭਾਵੇਂ ਉਹ ਕਿਤੇ ਅਪਤਾਰਸ ਵੀ ਬੈਠਾ ਹੋਵੇ ਪੰਜਾਬ ਦੀ ਜੇਲ੍ਹ ਦੇ ਵਿੱਚ ਇਸ ਤਰ੍ਹਾਂ ਦਾ ਜੰਗਲ ਦਾ ਰਾਜ ਅਸੀਂ ਪਹਿਲੀ ਵਾਰ ਦੇਖਣ ਨੂੰ ਮਿਲਿਆ ਕਿ ਕੇਂਦਰੀ ਸਬਕਾ ਮੰਤਰੀ ਮੈਂਬਰ ਪਾਰਲੀਮੈਂਟ ਤੇ ਇਸ ਜੇਲ੍ਹ ਦੇ ਗੇਟ ਦੇ ਉੱਪਰ ਅੱਧਾ ਘੰਟਾ ਉਹਨਾਂ ਨੂੰ ਵੇਟ ਕਰਵਾਇਆ ਸੋ ਭਗਵੰਤ ਮਾਨ ਜੀ ਨੂੰ ਕਹਿਣਾ ਚਾਹੁੰਦਾ ਕਿ ਥੋੜੀ ਬੋਤੀ ਸ਼ਰਮ ਕਰ ਜਿਹੜੇ ਕਾਨੂੰਨ ਨੇ ਜਿਹੜੇ ਸਿਸਟਮ ਨੇ ਉਹਨਾਂ ਨੂੰ ਕਿਉਂ ਭੰਗ ਕਰ ਰਿਹਾ ਕੀਤਾ ਜਾ ਰਿਹਾ ਹੈ ਇਹ ਵਾਰੀਆਂ ਸਭੀਆਂ ਹੁੰਦੀਆਂ ਜਾਣੀਆਂ ਕਿਉਂਕਿ ਜਿੱਦਾਂ ਕੇਸ ਤੁਸੀਂ ਕਿਹਾ ਸੀਗਾ ਸੀ ਹੋਰ ਚੀਜ਼ ਦਾ ਪਾਇਆ ਤੇ ਨਿਕਲਿਆ ਕੁਝ ਹੋਰ ਐ ਸੋ ਇਸ ਤਰ੍ਹਾਂ ਕਿ ਮੈਂ ਕਹਿਣਾ ਚਾਹੁੰਦਾ ਕਿ ਸਰਕਾਰ ਆਪਣੇ ਆਪ ਨੂੰ ਸੋਚ ਲਵੇ ਭਗਵੰਤ ਮਾਨ ਦੀ ਟੀਮ ਆਪਣੇ ਆਪ ਨੂੰ ਸੋਚ ਲਵੇ ਕਿ ਸਾਲ ਇੱਕ ਰਹਿ ਗਿਆ ਇੱਕ ਸਾਲ ਤੋਂ ਬਾਅਦ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੋਣੀ ਐ ਇਹਨਾਂ ਸਾਰੇ ਲੋਕਾਂ ਨੂੰ ਇਸੇ ਦੇਲ ਵਿੱਚ ਲਿਆ ਕੇ ਬੰਦ ਕਰਾਂਗੇ ਇਹ ਦਾਅਵੇ ਨਾਲ ਕਰਨੇ ਮੰਤਰੀ ਸਾਹਿਬ ਪੜ੍ਹ ਕੇ ਕਹੀ ਹੈ ਕਿ ਹਰ ਪੱਖੋਂ ਚੜ੍ਹਦੀ ਕਲਾ ਦੇ ਨੇ ਗੁਰੂ ਪਾਤਸ਼ਾਹ ਦਾ ਔਟ ਆਸਰਾ ਲੈਂਦੇ ਨੇ ਪਾਸ ਕਰਦੇ ਨੇ ਹਰ ਗੱਲ ਤੋਂ ਚੜ੍ਹਦੀ ਕਲਾ ਦੇ ਵਿੱਚ ਨੇ ਗੋਡਾ ਦਾ ਇੱਕ ਸਨੇਹ ਹੈਗਾ ਸ਼੍ਰੋਮਣੀ ਅਕਾਲੀ ਦਲ ਦੇ ਹਰ ਵਰਕਰ ਨੂੰ ਕਿ ਚੜ੍ਹਦੀ ਕਲਾ ਵਿੱਚ ਰਹਿਣਾ ਜਿੱਦਣ ਬਾਹਰ ਆਗੇ ਭਗਵੰਤ ਮਾਨ ਨੂੰ ਵਟ ਵਟ ਪਾਲਾਂ